ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਦੋਸਤੋ ਕੋਈ 6-7 ਕਿਲੋਮੀਟਰ ਦੀ ਦੂਰੀ ਆ ਪਿੰਡ ਪਨਗੋਟੇ ਦੀ। ਵੀਰ ਪਰਮਜੀਤ ਸਿੰਘ ਹੁਣਾਂ ਦੇ ਘਰ ਆਏ ਆ ਦੋਸਤੋ, ਵੀਰ ਸੁਖਦੇਵ ਸਿੰਘ ਹੁਣਾਂ ਦੇ ਘਰ ਪਹੁੰਚੇ ਆ। ਜਿੱਦਾਂ ਕਿ ਦੋਸਤੋ ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਨੂੰ ਦਿਖਾਈਆਂ ਨੇ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰੇਜ ਵਿੱਚ ਦੋ ਨਗ ਤੁਹਾਨੂੰ ਦਿਖਾਉਣੇ ਆ। ਪਸ਼ੂ ਵੈਸੇ ਚਾਰ ਸੀਗੇ ਟੋਟਲ, ਫਿਲਹਾਲ ਜਿਹੜੇ ਦੋ ਨਗ ਸੇਲ ਹੋ ਚੁੱਕੇ ਆ ਉਹਨਾਂ ਦਾ ਆਪਾਂ ਜ਼ਿਕਰ ਨਹੀਂ ਕਰਦੇ। ਦੋ ਜਿਹੜੇ ਪਸ਼ੂ ਅਵੇਲੇਬਲ ਨੇ ਇਹਨਾਂ ਦੀ ਆਪਾਂ ਗੱਲਬਾਤ ਕਰਾਂਗੇ। ਪੂਰੀ ਡਿਟੇਲ ਵੀਰ ਪਰਮਜੀਤ ਹੋਊਗਾ ਆਪਣੇ ਨਾਲ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਤੋਕੜ ਗੱਬਣ ਕਾਫੀ ਸੋਹਣੇ ਕੱਦ ਕਾਠ ਦੀ ਮਾਲਕਣ, ਵੱਡੇ ਕੱਦ ਕਾਠ, ਚੰਗੇ ਸੋਹਣੇ ਸਰੀਰਕ ਢਾਂਚੇ ਦੀ ਜਿਹੜੀ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਇਹ ਤੋਕੜ ਗੱਬਣ ਮੱਝ ਆ ਦੋਸਤੋ, ਇੱਕ ਬਿਲਕੁਲ ਤਾਜ਼ੀ ਸੂਈ ਸੂਣ ਵਾਲੀ ਅੱਗੇ ਜਿਹੜੀ ਮੱਝ ਆ ਇਹ ਦਿਖਾ ਦਾਂਗੇ, ਠੀਕ ਹੈ ਜੀ। ਟੁੱਕੀ ਆ, ਦਿਨ ਹਜੇ ਬਾਕੀ ਆ, ਦੋ ਲੈ ਜੇ ਚਾਰ ਲੈ ਜੇ। ਇੱਕ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਦਾਂਗੇ, ਠੀਕ ਹੈ ਜੀ। ਸੋ ਦੋ ਨਗ ਨੇ, ਦੋ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਤਰੀਕ ਦੋਸਤੋ 10 ਅਪ੍ਰੈਲ, ਸਮਾਂ ਕੋਈ ਅੱਜ ਸ਼ਾਮ ਦਾ ਦੋਸਤੋ 4 ਵਜੇ ਦਾ। ਵੈਸੇ ਪਸ਼ੂ ਗੱਭਣ ਆ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਵੀਰ ਪਰਮਜੀਤ ਤੋਂ। ਸਭ ਤੋਂ ਪਹਿਲਾਂ ਵੀਰ ਪਰਮਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਬਹੁਤ ਵਧੀਆ ਸੰਧੂ ਸਾਹਿਬ, ਕਿਰਪਾ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਠੀਕ ਆ। ਅੱਛਾ ਵੀਰ ਪਰਮਜੀਤ, ਵਧੀਆ ਚੱਲੀ ਜਾਂਦੇ ਆ ਵਪਾਰ ਦੇ ਕੰਮ?
ਬਹੁਤ ਸੰਧੂ ਸਾਹਿਬ, ਮਿਹਰਾਂ ਜੀ, ਗੁਰੂ ਰਾਮਦਾਸ ਦੀਆਂ ਕਿਰਪਾ ਵਾ, ਆਈ ਜਾਂਦੇ ਜਾਨਵਰ, ਵਿਕੀ ਜਾਂਦੇ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਪਰਮਜੀਤ, ਅੱਜ ਆਪਣੇ ਕੋਲ ਦੋ ਐਨੀਮਲ, ਦੋ ਪਸ਼ੂ ਜਿਹੜੇ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਬਿਲਕੁਲ ਹੈਗੇ ਤੇ ਚਾਰ ਸੀ, ਇੱਕ ਵਾਰ ਤੁਸੀਂ ਕੈਮਰਾ ਘੁਮਾ ਦਿਓ। ਇੱਕ ਆ ਜਰਸੀ ਵੈੜ ਬਹੁਤ ਚੰਗੀ ਸੀ ਆਵੇ ਸੂਣ ਵਾਲੀ, ਤੇ ਇੱਕ ਉਹ ਝੋਟੀ ਦੂਸਰੇ ਸੂਏ ਸੂਣ ਵਾਲੀ ਸੀ।
ਹਾਂਜੀ ਹਾਂਜੀ।
ਇਹ ਦੋਵੇਂ ਸੰਧੂ ਸਾਹਿਬ ਅੱਗੇ ਜਾਨਵਰ।
ਅੱਛਾ, ਉਹ ਝੋਟੀ ਵੀ ਸੇਲ ਹੋ ਚੁੱਕੀ ਆ।
ਹਾਂਜੀ, ਉਹ ਵੀ ਹੋ ਚੁੱਕੀ ਆ ਤੇ ਆ ਵੀ ਹੋ ਚੁੱਕੀ ਆ ਜੀ।
ਲਓ ਜੀ, ਇੱਕ ਜਰਸੀ ਬਰੀਡ ਦੇ ਵਿੱਚ ਕਾਫੀ ਸੋਹਣੀ ਵੈੜ ਤੁਹਾਨੂੰ ਦਿਖਾਉਣੀ ਸੀ।
ਹਾਂਜੀ ਹਾਂਜੀ ਹਾਂਜੀ।
ਵੈਸੇ ਮਾਰਨਿੰਗ ਦਾ ਕੋਈ ਪਲਾਨ ਸੀ ਅੱਜ, ਚਲੋ ਥੋੜਾ ਜਿਹਾ ਆਪਾਂ ਵੀ ਲੇਟ ਹੋ ਗਏ।
ਹਾਂਜੀ, ਥੋੜਾ ਸੰਧੂ ਸਾਹਿਬ ਤੁਸੀਂ ਬਿਜ਼ੀ ਕਰਕੇ ਤੇ ਭਰਾ ਦੂਰੋਂ ਆ ਕੇ ਤੇ ਉਹਨਾਂ ਨਾਲ ਸੌਦਾ ਹੋ ਚੁੱਕਾ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਅੱਜ ਫਿਲਹਾਲ ਜਿਹੜੇ ਤੁਹਾਨੂੰ ਦਿਖਾਉਣੇ ਆ ਉਹ ਆ ਦੋ ਨਗ ਨੇ, ਠੀਕ ਆ ਜੀ। ਇੱਕ ਬਹੁਤ ਖੂਬਸੂਰਤ ਵੱਡੇ ਕੱਦ ਬੁੱਤ ਦੇ ਵਿੱਚ ਤੁਹਾਨੂੰ ਇੱਕ ਝੋਟੀ ਦਿਖਾਉਣੀ ਆ, ਪਸੰਦ ਆਊਗੀ। ਬਹੁਤ ਵੱਡੇ ਕੱਦ ਦੇ ਵਿੱਚ ਆ, ਵੀ ਦੂਰੋਂ ਨੇੜਿਓਂ ਕੋਈ ਵੀਰ ਆਉਂਦਾ, ਇੱਕ ਆਈਡੀਆ, ਇੱਕ ਜੱਜਮੈਂਟ ਤੁਸੀਂ ਇਹ ਕਰਕੇ ਆਇਓ ਵੀ ਇੱਕ ਫੁੱਲ ਵੱਡੇ ਕੱਦ ਕਾਠ ਵਾਲੀ ਝੋਟੀ ਲੈਣ ਚੱਲੇ ਆ, ਠੀਕ ਆ।
ਹਾਂਜੀ
ਤੇ ਵੀਰ ਪਰਮਜੀਤ, ਇਹ ਤੋਕੜ ਗੱਬਣ ਝੋਟੀ ਆ।
ਹਾਂਜੀ ਸੰਧੂ ਸਾਹਿਬ, ਇਹ ਤੋਕੜ ਗੱਭਣ ਜੀ ਝੋਟੀ ਸੰਧੂ ਸਾਹਿਬ, ਇਹਨੂੰ ਅੱਜ 7 ਮਹੀਨੇ ਪੂਰੇ ਕੰਪਲੀਟ ਹੋ ਚੱਲ ਗਏ, ਹੋ ਗਿਆ ਜੀ ਗੱਭਣ ਨੂੰ।
ਠੀਕ ਹੈ ਜੀ।
ਹਾਂਜੀ, 7 ਮਹੀਨੇ ਪੂਰੇ ਕੰਪਲੀਟ ਹੋ ਚੁੱਕੇ ਆ।
ਹਾਂਜੀ
ਦੁੱਧ ਸੰਧੂ ਸਾਹਿਬ ਇਸ ਟਾਈਮ ਮੈਂ ਤੇ 2 ਲੀਟਰ ਚੋ ਕੇ ਲਿਆਇਆ ਸਾਂ, ਮਤਲਬ ਕਿ ਥਣ ਪਾਸ ਕਰਕੇ ਲਿਆਇਆ ਹਾਂ।
ਜੀ।
ਆਪਾਂ ਸਮਝ ਲਓ ਵੀ ਇਹਨੂੰ ਅੱਜ ਤੋਂ 7 ਹੋ ਗਿਆ, ਹੁਣ ਤੁਹਾਨੂੰ ਪਤਾ ਇਹਦਾ ਲਾਸਟ ਟਾਈਮ ਆ, 2-3 ਮਹੀਨੇ ਛੱਡਣ ਦੇ ਟਾਈਮ ਆ।
ਬਿਲਕੁਲ ਜੀ।
ਤੇ ਸੰਧੂ ਸਾਹਿਬ ਇਹਨੂੰ ਆਪਾਂ ਦੁੱਧੋਂ ਭੱਜੀ ਗਿਣ ਲਈਏ, ਕੋਈ ਵੀਰ ਚੋ ਵੀ ਲਵੇ ਉਹ ਆਪਾਂ ਨਹੀਂ ਕਹਿ ਸਕਦੇ।
ਹਾਂ,
7 ਮਹੀਨੇ ਪੂਰੇ ਨੂੰ ਅੱਜ ਕੰਪਲੀਟ ਹੋ ਚੁੱਕੇ ਆ।
ਵੈਸੇ ਕੋਈ ਥਣ ਥੁਣ ਪਾਸ ਕਰਾਉਣ ਜੋਗਾ ਕੋਈ ਕਿਲੋ ਖੰਡ ਹੋਊਗਾ?
ਬਿਲਕੁਲ ਸੰਧੂ ਸਾਹਿਬ, ਪਾਸ ਕਰਾ ਕੇ ਆਪਾਂ ਦਵਾਂਗੇ, ਕੋਈ ਭੂਰ ਛੱਟਾ ਨਹੀਂ।
ਹਾਂ
ਭਰਾ ਆਵੇ ਇੱਥੇ ਆਪਣੇ ਪਾਸ ਕਰੇ, ਆਨਲਾਈਨ ਹੀ ਮੰਗਾਉਣੀ ਹੋਵੇ ਤਾਂ ਆਪਾਂ ਪਾਸ ਕਰਕੇ ਥਣਾਂ ਦੀ ਤੇ 7 ਮਹੀਨੇ ਦੀ ਗਾਰੰਟੀ ਦੇ ਕੇ ਭੇਜਾਂਗੇ।
ਬਿਲਕੁਲ ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਥੋੜਾ ਮੈਂ ਬਾਡੀ ਸਟਰਕਚਰ ਦਿਖਾ ਦਾਂ, ਜਿਹੜੇ ਵੀਰ ਨੇ ਖਰੀਦਣੀ ਆ ਪੂਰੀ ਗੱਲਬਾਤ ਤੁਹਾਨੂੰ ਸਮਝ ਵਿੱਚ ਆ ਜੇ।
ਹਾਂਜੀ ਹਾਂਜੀ।
ਸੋ ਇੱਕ ਵਾਰੀ ਜਿਹੜਾ ਦੋਸਤੋ ਇਸ ਝੋਟੀ ਦਾ, ਇਸ ਮੱਝ ਦਾ ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾ ਦਈਏ। ਆਹ ਮੂੰਹ ਮੱਥਾ, ਠੀਕ ਆ ਜੀ, ਚਿਹਰਾ ਮੋਹਰਾ ਤੁਸੀਂ ਵੇਖ ਕੇ ਚੈੱਕ ਕਰ ਲਓ। ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਛੋਟੇ ਸਿੰਗ ਆ।
ਸੋ ਕੱਦ ਕਾਠ ਵੀ ਕਾਫੀ ਵੱਡਾ, ਲੰਬੀ ਧੌਣ, ਲੰਬੀ ਗਰਦਨ ਆ, ਠੀਕ ਹੈ ਜੀ, ਲੰਬੀ ਗਰਦਨ ਆ, ਲੰਬੀ ਧੌਣ, ਚੌੜੇ ਪਿੱਠ ਪੁੱਠੇ ਦੇ ਵਿੱਚ ਆ ਵੇਖੋ ਜੀ, ਠੀਕ ਹੈ ਜੀ, ਚੌੜੇ ਪਿੱਠ ਪੁੱਠੇ ਦੇ ਵਿੱਚ ਆ।
ਹਾਂਜੀ,
ਬੈਕ ਸਾਈਡ ਤੋਂ ਥਣ ਦੇਵਾ, ਆ ਦੇਖੋ ਜੀ,
ਬਿਲਕੁਲ ਸੰਧੂ ਸਾਹਿਬ ਫੁੱਲ ਹਾਈਟ ਆ, ਆਪਾਂ ਇਹ ਨਹੀਂ ਕੋਈ ਛੋਟੀ ਹੋਊਗੀ। ਗੋਰੇ ਖੜੀ ਮੜਾ ਝੋਟੀ ਦੇ ਲਾਗੇ, ਇੱਥੇ ਗੱਲ ਬੰਨੇ ਖੜੀ।
ਠੀਕ ਹੈ ਜੀ। ਲਓ ਜੀ,
ਸੰਧੂ ਸਾਹਿਬ ਦੇਖੋ, ਇਹ ਨਹੀਂ ਵੀ ਕੋਈ ਛੋਟੀ ਹਾਈਟ ਹੋਊਗੀ, ਪੂਰੀ ਫੁੱਲ ਹਾਈਟ ਆ ਮੈਂ ਦੀ।
ਹਾਂ ਫੁੱਲ ਹਾਈਟ ਆ, ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਇੱਕ ਸਾਈਡ ਦੂਜੀ ਸਾਈਡ ਵਾਲੇ ਪਾਸੇ ਆ ਜਾਈਏ ਦੋਸਤੋ, ਪਰਲੇ ਪਾਸੇ ਬੰਦਾ ਖੜਾ ਇੱਕ ਨਾਰਮਲ ਹਾਈਟ ਦੀ ਜੇਕਰ ਆਪਾਂ ਗੱਲ ਕਰ ਲਈਏ ਕੋਈ 5 ਫੁੱਟ 9 10 ਇੰਚ ਤੱਕ ਜਿਹੜਾ ਬੰਦਾ ਖੜਿਆ ਉਹ ਇੰਨਾ ਕੁ ਨਜ਼ਰ ਆਉਂਦਾ, ਠੀਕ ਹੈ ਜੀ। ਬਾਕੀ ਤੁਸੀਂ ਆਪ ਅੱਗੇ ਜੱਜਮੈਂਟ ਕਰ ਲਿਓ।
ਹਾਂਜੀ ਹਾਂਜੀ
ਵੈਸੇ ਪਰਮਜੀਤ ਉਹਨਾਂ ਦਾ ਕੱਦ ਵੀਰ ਉਹਨਾਂ ਦਾ ਕਾਫੀ ਵੱਡੇ ਆ, ਕਿਉਂਕਿ 6 ਫੁੱਟ ਕੋਈ 3-4 ਇੰਚ,
ਹਾਂਜੀ ਹਾਂਜੀ। ਨਹੀਂ ਸੰਧੂ ਸਾਹਿਬ 6 ਫੁੱਟ 7 ਇੰਚ ਹੈ ਜੀ।
6 ਫੁੱਟ 7 ਇੰਚ ਤਾਂ ਪੂਰੀ ਵਾਹਿਗੁਰੂ ਦੀ ਕਿਰਪਾ ਹੈ।
ਹਾਂਜੀ, ਫੌਜੀ, ਹਾਂਜੀ, ਫੌਜੀਆਂ ਦੇ ਫੀਤੇ ਦੇ ਮੁਤਾਬਕ। ਹਾਂਜੀ ਹਾਂਜੀ
ਮੈਂ ਉਹ ਹਿਸਾਬ ਲਾਉਣ ਡਿਆ, ਮੱਝ ਬਹੁਤ ਵੱਡੇ ਕੱਦ ਦੀ ਆ।
ਹਾਂਜੀ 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 ਹਾਂਜੀ
ਸੋ ਵੀਰ ਉਹਨਾਂ ਦਾ ਕਾਫੀ ਵੱਡਾ ਕੱਦ ਆ, ਪਰ ਇੱਕ ਨਾਰਮਲ ਜਿਹੜਾ ਬੰਦਾ ਖੜਾ ਕੋਈ 5 ਫੁੱਟ 8 7 9 ਇੰਚ ਵਾਲਾ, ਉਹਦੇ ਸਾਹਮਣੇ ਜਿਹੜਾ ਦੋਸਤੋ ਪਰਲੇ ਪਾਸੇ ਖੜ ਜੇ ਬੰਦਾ ਦੂਜੇ ਪਾਸੇ ਨਜ਼ਰ ਨਹੀਂ ਆਉਂਦਾ ਗਾ।
ਹਾਂਜੀ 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 ਹਾਂਜੀ
ਬਾਕੀ ਐਡੇ ਕੁ ਕੱਦ ਕਾਠ ਦੀ ਮਾਲਕਣ ਆ।
ਹਾਂਜੀ ਹਾਂਜੀ।
ਇੱਕ ਵਾਰੀ ਤੁਹਾਨੂੰ ਖੋਲ ਕੇ ਚਲਾ ਕੇ ਦਿਖਾ ਦਿੰਦੇ ਆ।
ਖੋਲ ਗੋਰੇ, ਖੋਲ ਦਿਓ,
ਆਹ ਦੇਖੋ ਜੀ, ਠੀਕ ਹੈ ਜੀ।
ਕੋਈ ਨਹੀਂ, ਕੋਈ ਲੈ ਜਾ,
ਬਾਕੀ ਦੋਸਤੋ ਜਿਹੜਾ ਵੀਰ ਕੋਈ ਇੱਕ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਬਹੁਤ ਸੋਹਣੇ ਬੱਚੇ ਤੁਸੀਂ ਲੈ ਸਕਦੇ ਜੇ, ਚੰਗੀਆਂ ਕੱਟੀਆਂ ਝੋਟੀਆਂ ਤੁਸੀਂ ਤਿਆਰ ਕਰ ਸਕਦੇ ਜਿਹੋ ਜਿਹੇ ਪਸ਼ੂ ਤੋਂ।
ਮੋਰੀ ਇਕੱਠੀ ਕਰਕੇ ਫੜ ਲਾ।
ਬਾਕੀ ਅੱਛਾ ਵੀਰ ਪਰਮਜੀਤ, ਅੱਗੇ ਗੱਭਣ ਵੀ ਚੰਗੇ ਸੀਮਨ ਤੋਂ ਆ।
ਹਾਂਜੀ ਸੰਧੂ ਸਾਹਿਬ, ਸੀਮਨ ਬਹੁਤ ਚੰਗਾ। ਉਹ ਵੀਰਾਂ ਦਾ ਨਾ ਫੋਨ ਨੰਬਰ ਉਹਨਾਂ ਨਾਲ ਤੁਹਾਡੇ ਸਾਹਮਣੇ ਲਾਇਆ ਸੀ, ਚੁੱਕਿਆ ਨਹੀਂਗਾ, ਆਪਾਂ ਪੁੱਛ ਕੇ ਸਾਰਾ ਕਲੀਅਰ ਦੱਸ ਦਾਂਗੇ।
ਠੀਕ ਹੈ ਜੀ। ਲਓ ਦੋਸਤੋ, ਕੋਈ ਵੀ ਕਸਟਮਰ, ਕੋਈ ਵੀ ਗਾਹਕ, ਕੋਈ ਵੀ ਕਿਸਾਨ ਫਾਰਮਰ ਵੀਰ ਕੋਈ ਆ ਰਿਹਾ ਇਹਨੂੰ ਖਰੀਦਣ, ਤਾਂ ਉਹਨੂੰ ਜਿਹੜਾ ਦੋਸਤੋ ਇੱਕ ਸ਼ੋਰ ਕਰ ਦਿੱਤਾ ਜਾਊਗਾ ਵੀ ਕਿਸ ਸੀਮਨ ਤੋਂ ਜਿਹੜੀ ਇਹ ਗੱਭਣ, ਉਹ ਡਿਟੇਲ ਜਿਹੜੀ ਤੁਹਾਨੂੰ ਮਿਲ ਜਾਊਗੀ, ਠੀਕ ਹੈ ਜੀ। ਡਾਕਟਰ ਸਾਹਿਬਾਨ ਤੋਂ ਪਤਾ ਕਰਵਾ ਕੇ ਜਿਹੜਾ ਦੱਸਿਆ ਜਾਊਗਾ। ਬਾਕੀ ਚੰਗਾ ਸੀਮਨ ਲੱਗਾ ਹੋਇਆ ਤੇ ਅੱਗੇ ਜਿਹੜਾ ਵੀ ਬਰੀਡ ਜਾਂ ਜਿਹੜਾ ਵੀ ਬੱਚਾ ਆਉਣ ਦੀ ਸੰਭਾਵਨਾ ਦੋਸਤੋ ਉਹ ਚੰਗਾ ਆ ਜਾਊਗਾ, ਠੀਕ ਹੈ। ਲੈ ਆ ਲਿਓ ਲਿਓ। ਅੱਛਾ ਪਰਮਜੀਤ ਵੀਰ, ਮੰਨ ਲਓ ਜਿੱਥੋਂ ਆਪਾਂ ਚਲੋ ਪਰਚੇਜ ਕੀਤੀ ਆ, ਆਪਾਂ ਅੱਗੋਂ ਖਰੀਦੀ ਆ, ਉੱਥੋਂ ਕੋਈ ਮਿਲਕ ਦਾ ਕੋਈ ਪੁੱਛਿਆ ਵੇਰਵਾ ਲਿਆ ਕਿੰਨੇ ਕੁ ਲੀਟਰ ਤੇ?
ਹਾਂਜੀ ਸੰਧੂ ਸਾਹਿਬ, ਇਹ ਆਪਾਂ ਝੂਠ ਬੋਲ ਕੇ ਨਹੀਂ ਦੇਣੀ। ਸੰਧੂ ਸਾਹਿਬ ਆਪਣੇ ਲਾਗੇ ਵੱਡੇ ਸਭਰਾ ਨਗਰ ਆ ਜੀ, ਉੱਥੋਂ ਸੰਧੂ ਸਾਹਿਬ ਆਪਾਂ ਮੈਂ ਲਈ ਆ।
ਹਾਂਜੀ ਜੀ,
ਬਿਲਕੁਲ ਜੇ ਕੋਈ ਆਪਣਾ ਭਰਾ ਖਾਸ ਲਊਗਾ, ਸਾਰਾ ਆਪਾਂ ਇਹਦਾ ਬਾਇਓਡਾਟਾ ਉਹਨਾਂ ਨੂੰ ਦੱਸ ਦਾਂਗੇ।
ਬਿਲਕੁਲ ਜੀ
ਕਹਿਣ ਦੀਆਂ ਗੱਲਾਂ ਨਹੀਂ ਸੰਧੂ ਸਾਹਿਬ, ਸਹੀ ਹੈ। ਬੰਦੇ 1,45,000 ਦੀ ਮੈਂ ਲਿਆ ਇਹ ਹਰਿਆਣੇ ਚੋਂ ਪਿਛਲੇ ਸੂਏ।
ਜੀ। ਅੱਛਾ ਜੀ,
ਸੰਧੂ ਸਾਹਿਬ 16 ਕਿਲੋ ਦੁੱਧ, 17 16 16 ਕਿਲੋ ਰੂਟੀਨ ਦੇ ਵਿੱਚ ਦੁੱਧ ਮੇਰਾ ਚੋਂਦੇ ਰਹੇ ਆ।
ਠੀਕ ਹੈ ਜੀ,
ਹਾਂ, ਨਾ ਝੂਠ ਬੋਲ ਕੇ ਦੇਣੀ, ਸਭਰਾਵਾਂ ਦੀ ਮੈਂ ਆ ਜੀ, ਵੱਡੇ ਸਭਰਾਵਾਂ ਤੋਂ ਆਪਾਂ ਮੱਝ ਲਈ ਆ।
ਠੀਕ ਹੈ ਜੀ।
ਹਾਂਜੀ, ਹੋ ਸਕਦਾ ਆਪਣੇ ਏਰੀਏ ਦਾ ਕੋਈ ਵੀਰ ਲੈ ਲੇ, ਅਗਲਾ ਕਹਿ ਦੇ, ਆਪਾਂ ਘਰ ਵੀ ਦੱਸ ਦਾਂਗੇ ਫਲਾਣੇ ਬੰਦਿਆਂ ਤੋਂ ਲਈ ਆ।
ਲਓ ਜੀ, 16 17 ਕੁ ਕਿਲੋ। ਬਿਲਕੁਲ ਜੀ। ਲਓ ਦੋਸਤੋ, ਬੈਕ ਗਰਾਊਂਡ ਜਿਹੜੀ ਹੈਗੀ ਆ, ਜਿੱਥੋਂ ਆਈ ਆ, ਉੱਥੋਂ ਉਸ ਪਿੰਡ ਦਾ ਵੇਰਵਾ ਵੀ ਵੀਰ ਨੇ ਪਾਤਾ, ਵੱਡੇ ਸਭਰਾ ਮਾਝੇ ਦਾ ਪਿੰਡ ਆ।
ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ ਜੀ ਨੂੰ ਕਹਿ ਦਿੰਦੇ ਆ ਕਿ ਡਬਲ ਪੈਸੇ ਕਰਨ ਵਾਲੀ ਝੋਟੀ ਆ, ਇਹਦੇ ਵਿੱਚ ਸਾਰੇ ਵੀਰ ਵੇਖਣ ਡਏ ਆ YouTube, ਬਿਲਕੁਲ ਸ਼ੋਰ ਹੀ ਡਬਲ ਪੈਸੇ ਕਰਨ ਵਾਲੀ ਝੋਟੀ ਆ।
ਹਾਂ ਹਾਂ, ਬਿਲਕੁਲ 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 ਜੀ।
ਹਾਂਜੀ
ਲਓ ਦੋਸਤੋ, ਫਿਲਹਾਲ ਡਰਾਈ ਪੀਰੀਅਡ ਦੇ ਵਿੱਚ ਆ। ਵੈਸੇ ਇੱਥੇ ਆਣ ਕੇ ਪਸ਼ੂ ਜਿਹੜਾ ਨਾਰਮਲੀ ਛੱਡਣਾ ਪੈਂਦਾ, ਕੋਈ 3-3 ਮਹੀਨੇ, 2.5-3 ਮਹੀਨੇ ਵੈਸੇ ਡਰਾਈ ਕਰਨਾ ਪੈਂਦਾ ਪਸ਼ੂ ਨੂੰ, ਤਾਂ ਜੋ ਅੱਗੇ ਨੈਕਸਟ ਲੈਕਟੇਸ਼ਨ ਦੇ ਵਿੱਚ ਦੁੱਧ ਆਪਾਂ ਚੰਗਾ ਲੈ ਸਕੀਏ, ਠੀਕ ਆ। ਫਿਲਹਾਲ ਫਿਰ ਵੀ ਕੋਈ ਵੀਰ ਆਪਦੀ ਚੈੱਕ ਪਾਸ ਕਰੋਗੇ ਤੁਸੀਂ, ਦੁੱਧ ਹੈਗਾ ਥਣਾਂ 'ਚ, ਆਪਦੀ ਭਰਾ ਕੇ ਤਸੱਲੀ ਕਰ ਸਕਦੇ ਜੇ।
ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ ਜੀ ਨੂੰ ਬਰੀਡ ਵਾਲੀ ਮੈਂ ਆਂਦੇ ਵੇਖੋ ਧੌਣ ਕਿੰਨੀ ਲੰਮੀ, ਮੂੰਹ ਧੌਣ ਵੇਖੋ ਬਿਲਕੁਲ ਪਤਲੀ ਧੌਣ ਤੇ ਫੇਸ ਕੁਆਲਿਟੀ ਬਹੁਤ ਲੰਮੀ ਆ, ਸਿੰਗ ਗੋਲ ਆ, ਛੋਟਾ ਸਿੰਗ, ਅੱਖਾਂ ਦੋਵੇਂ ਸੰਧੂ ਸਾਹਿਬ ਇੱਕੋ ਜੀਆਂ।
ਹਾਂਜੀ ਬਿਲਕੁਲ ਜੀ।
ਫਿਰ ਬਿਲਕੁਲ ਸੀਲ ਮੂੰਹ ਐਵੇਂ ਫੜ ਲੈ ਕੋਈ। ਲਓ ਜੀ, ਹਾਂਜੀ,
ਲੈ ਮਿੱਠੀ ਵੀ ਹੈ। ਬਿਲਕੁਲ ਜੀ ਬਿਲਕੁਲ।
ਕੋਈ ਸੰਧੂ ਸਾਹਿਬ ਕੰਪਲੇਂਟ ਨਹੀਂ ਗੀ।
ਨਹੀਂ ਬਿਲਕੁਲ ਜੀ ਬਿਲਕੁਲ, ਚੰਗੀ ਮਿੱਠੀ ਆ।
ਹਾਂ, 10 ਸਾਲ ਦਾ ਬੱਚਾ ਫੜ ਕੇ ਭਾਵੇਂ ਮੈਂ ਇਹਨੂੰ ਲੂਣ ਦੇ ਸਕਦਾ ਵਾ।
ਸਹੀ ਹੈ ਸਹੀ ਹੈ।
ਦੇਖੋ ਜੀ ਸਾਰਿਆਂ ਵੀਰਾਂ ਦੇ ਸਾਹਮਣੇ।
ਸੋ ਨਸਲ ਬਰੀਡ ਦੀ ਜਿਹੜੀ ਖਾਸੀਅਤ ਇਹੋ ਜਿਹੀ।
ਬਿਲਕੁਲ ਸੰਧੂ ਸਾਹਿਬ।
ਅੱਛਾ ਵੀਰ ਪਰਮਜੀਤ, ਕੀ ਡਿਮਾਂਡ ਕਰਦੇ ਆ ਇਹ ਝੋਟੀ, ਇਹ ਮੱਝ ਕਿੱਥੋਂ ਤੱਕ ਦੇ ਲੈ ਦੇ ਕਰਨਾ ਪੈਂਦਾ?
ਸੰਧੂ ਸਾਹਿਬ ਇਹ ਡਿਮਾਂਡਾਂ ਆਪਾਂ ਜਾਇਜ਼ ਹੀ ਕਰਨੀਆਂ ਵਾ, ਦੇਣ ਲੈਣ ਵਾਲੀਆਂ ਗੱਲਾਂ।
ਹਾਂਜੀ
ਮੁੱਲ ਕਰਾਂਗੇ ਆਪਾਂ ਸੰਧੂ ਸਾਹਿਬ 75,000 ਰੁਪਈਆ ਤੇ 2000 ਛੱਡਣਾ ਵੀਰਾਂ ਨੂੰ, 73,000 ਦੀ ਦੇਣੀ ਆ, ਉਹਦੇ ਵਿੱਚੋਂ ਛੋੜ ਖੁਸ਼ੀ ਨਾ ਹੋਊਗੀ।
ਹਾਂਜੀ। ਅੱਛਾ ਜੀ, ਹੁਣ ਕਿ 73,000 ਲੈ ਦੇ ਆ।
ਹਾਂਜੀ, ਬਸ ਉਹਦੇ ਵਿੱਚ ਸੰਧੂ ਸਾਹਿਬ ਛੋੜ ਖੁਸ਼ੀ ਨਾ ਕਰਾਂਗੇ, ਬਸ ਇਹੋ ਗੱਲਾਂ ਆਪਣੀਆਂ।
ਲਓ ਵੀ, ਲਓ ਵੀ ਦੋਸਤੋ, 7 ਮਹੀਨੇ ਜਿਹੜੇ ਉਹ ਕੰਪਲੀਟ ਆ, ਸਮਝ ਲਿਓ, ਠੀਕ ਆ ਜੀ।
ਬਿਲਕੁਲ ਜੀ ਬਿਲਕੁਲ।
7 ਮਹੀਨੇ ਕੰਪਲੀਟ ਆ। ਵੈਸੇ ਅਗਲਾ ਜਿਹੜਾ ਸਮਾਂ ਉਹ 3 ਕੁ ਮੰਥ ਹਜੇ ਬਾਕੀ ਆ।
ਹਾਂਜੀ ਹਾਂਜੀ
ਉਸ ਅਕੋਰਡਿੰਗ ਤੁਸੀਂ ਵੇਖੋ, ਘੱਟੋ ਘੱਟ ਵੀ ਜ਼ਿਆਦਾ ਨਹੀਂ ਵੀ ਜੇਕਰ ਬਿਲਕੁਲ ਕਰਮਾਂ ਵਾਲੀ ਹੁਣ ਮੌਕੇ ਤੇ ਹੁੰਦੀ, ਰੁੱਤ ਜਿਹੜੀ ਹੁਣ ਚੱਲਣ ਡਈ ਆ ਜਾਂ ਬਾਜ਼ਾਰ ਚੱਲਣ ਡਿਆ, ਹੁਣ ਮੌਕੇ ਤੇ ਹੁੰਦੀ ਤੇ ਜਿੰਨਾ ਮਰਜ਼ੀ ਇਹਦਾ ਮੁੱਲ ਮੰਗਿਆ ਜਾਂਦਾ।
ਸੰਧੂ ਸਾਹਿਬ 160 70 ਦੀ ਜਿੰਨਾ ਹੋਣਾ ਐਤਕੀ ਵਿਸਾਖੀ ਦੇ, ਇਸੇ ਵਿਸਾਖੀ ਦੀ ਸੂਈ ਹੁੰਦੀ ਤੇ 1,60,70,000 ਦੀ ਝੋਟੀ ਆ।
ਬਿਲਕੁਲ ਜੀ। ਸੋ ਦੋਸਤੋ ਇਹ ਜਿਹੜੀ, ਠੀਕ ਹੈ ਜੀ, ਹੁਣ ਤੋਕੜ ਗੱਭਣ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰਦੇ ਜੇ ਤੇ 7 ਮਹੀਨੇ ਦੀ ਗੱਭ ਕੋਈ ਆਪਦਾ ਡਾਕਟਰ ਸਾਹਿਬ ਤੁਸੀਂ ਨਾਲ ਲਿਆ ਕੇ ਤਸੱਲੀ ਕਰਵਾ ਸਕਦੇ ਜੀ।
ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ ਕੋਈ ਵੀਰ ਨਾਲ ਲੈ ਕੇ ਆਵੇ।
ਚੰਗੀ ਆ ਓਵਰਆਲ ਜਿੰਨੀ ਆ ਬਹੁਤ ਖੂਬਸੂਰਤ।
ਬਿਲਕੁਲ
ਅੱਗੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਵੀਰ ਲੋਹੀ।
ਹਾਂਜੀ, ਇਹ ਸੰਧੂ ਸਾਹਿਬ ਦੂਸਰਾ ਸੂਆ ਤੇ ਸੰਧੂ ਸਾਹਿਬ ਘਰ ਵਾਲਿਆਂ ਦੇ ਮੁਤਾਬਕ ਸੰਧੂ ਸਾਹਿਬ ਇਹਦੇ 6-7 ਦਿਨ ਬਾਕੀ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 6-7 ਕੁ ਦਿਨ ਹਜੇ ਬਾਕੀ ਆ ਸੂਣ ਦੇ, ਠੀਕ ਹੈ ਜੀ।
ਹਾਂਜੀ ਹਾਂਜੀ
ਸੂਆ ਕੋਈ ਆਪਦੀ ਸਮਝਣਾ ਤੁਸੀਂ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਠੀਕ ਹੈ ਜੀ।
ਹਾਂਜੀ, ਕੋਈ ਦੂਸਰਾ ਮੰਨ ਲੇ।
ਆਹ ਵੇਖੋ।
ਕਹਿਣ ਦੇ ਮੁਤਾਬਕ ਸੰਧੂ ਸਾਹਿਬ ਉਹਨਾਂ ਦਾ ਕਹਿੰਦੇ ਕਿ ਪਿਓਰ ਹੀ ਦੂਸਰਾ ਸੂਆ ਵਾ, ਬੜੀ ਜੰਮੀ ਜੁੰਮੀ ਆ, ਚਾਰ ਚੂਰ ਦੀ ਪਲੀ ਮੈਂ ਕਰਕੇ ਤਾਂ ਥੋੜਾ ਤੀਜਾ ਸੂਆ ਮਹਿਸੂਸ ਕਰਾਉਂਦੀ ਆ।
ਹਾਂਜੀ। ਹਾਂ, ਬਾਕੀ ਵੀਰ ਪਰਮਜੀਤ ਵਿੱਚ ਵਿਚਾਲ ਇਹ ਵੀ ਹੋ ਜਾਂਦਾ ਨਾ ਕਿ ਨਾ ਪਸ਼ੂ 5 7 8 ਮਹੀਨੇ ਕਈ ਨਾ ਦੱਬਾ ਦੁੱਬਾ ਮਾਰ ਜਾਂਦਾ, ਉਹ ਵੀ ਸੂਬਿਆਂ 'ਚ ਗਿਣਿਆ ਜਾਂਦਾ, ਠੀਕ ਆ।
ਹਾਂਜੀ, ਹਾਂ ਮਾਰ ਜਾਂਦਾ ਸੰਧੂ ਸਾਹਿਬ, ਮਾਰ ਜਾਂਦਾ ਜੀ। ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ।
ਸੋ ਸਿੰਗ ਜਿਹੜਾ ਦੋਸਤੋ ਦਰਮਿਆਨਾ ਥੋੜਾ ਜਿਹਾ ਉੱਚਾ ਖੁੱਲਾ ਹੈ, ਗੁਲਾਈ ਦੇ ਵਿੱਚ ਉੱਚਾ ਖੁੱਲਾ ਸਿੰਗ ਆ।
ਹਾਂ ਹਾਂਜੀ ਹਾਂਜੀ
ਬਾਕੀ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਜਿੰਨੇ ਵੀ ਆ ਕਰਮਾਂ ਵਾਲੀ ਵੈਸੇ ਵੱਡੀਆਂ ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ, ਕੋਈ ਬਾਹਲੀ ਦਰਮਿਆਨੀ ਵੀ ਨਹੀਂ ਗੀ।
ਹਾਂਜੀ ਹਾਂਜੀ, ਪੂਰੀ ਸੰਧੂ ਸਾਹਿਬ ਸੰਭੀ ਬਹੁਤ ਆ, ਮੈਂ ਸਾਂਭੀ ਸੂੰਭੀ ਮੈਂ ਘਰ ਵਾਲਿਆਂ ਨੇ ਬਹੁਤ ਚੰਗੀ ਆ ਤੇ ਥਾਂ ਲੇਵਾ ਸੰਧੂ ਸਾਹਿਬ ਬਹੁਤ ਕੁਆਲਿਟੀ ਲੱਗੀ ਵੇਖੋ।
ਵਿਚਲਾ ਮੇਲਾ ਵੀ ਮੀਡੀਅਮ ਤੋਂ ਜਿਹੜੀ ਥੋੜੀ ਜਿਹੀ ਪਲੱਸ ਹਾਈਟ ਹਾਂ ਆ ਲੈ, ਠੀਕ ਆ।
ਹਾਂਜੀ ਹਾਂਜੀ
ਜਿਹੜਾ ਦੋਸਤੋ ਸੋਹਣਾ ਲੇਵਾ ਬਿਲਕੁਲ ਬਿੰਦੀਆਂ ਵਾਲਾ, ਠੀਕ ਆ ਜੀ, ਬਟਨਾਂ ਵਾਲਾ ਲੇਵਾ।
ਹਾਂਜੀ ਹਾਂਜੀ ਹਾਂਜੀ, ਸੋਹਣੀ ਆ ਸੰਧੂ ਸਾਹਿਬ ਮੈਂ ਜਿੰਨੇ ਜੋਗੀ ਵੀ ਆ ਨਾ।
ਹਾਂ, ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਖੋਲ ਕੇ ਆਪਾਂ ਲੰਬਾ ਤੋੜ ਕੇ ਦਿਖਾ ਦਈਏ। ਆਹ ਵੇਖੋ,
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਸੋ ਲੋਹੀ ਬਰੀਡ ਦੇ ਵਿੱਚ ਦੋਸਤੋ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਪਤਲੇ ਪਿੰਡੇ ਦੀ। ਸੋ 5 ਲੈ ਜੇ, 4 ਦਿਨ ਲੈ ਜੇ, ਇੰਨੇ ਕੁ ਦਿਨ ਕੱਢ ਜਾਊਗੀ ਕਰਮਾਂ ਵਾਲੀ। ਥੱਲਿਓਂ ਕਾਫੀ ਸੋਹਣਾ ਖੁੱਲਣ ਡਈ ਆ। ਬਾਕੀ ਦਿਨਾਂ ਤੇ ਆਪਾਂ ਛੱਡ ਦਿੰਦੇ ਆ ਵੀ ਲੇਵਾ ਦਿਨਾਂ ਦੇ ਅਕੋਰਡਿੰਗ ਜਿਹੜਾ ਪੂਰਾ ਤਿਆਰ ਕਰਕੇ ਸਾਹਮਣੇ ਪੇਸ਼ ਕਰੂਗੀ।
ਨਾ ਪੁੱਤ ਨਾ।
ਤੇ ਬਾਕੀ ਥਣਾਂ ਦੀ ਤਿੱਪਣ ਕਿੱਦਾਂ ਜਾਂ ਭਾਰ ਪਿੱਛੇ ਦੀ ਕੋਈ ਸਮੱਸਿਆ, ਉਹ ਆਪਾਂ ਵੀਰ ਤੋਂ ਪੁੱਛ ਲਾਂਗੇ ਇੱਕ ਵਾਰੀ। ਠੀਕ ਹੈ ਜੀ, ਪੂਰਾ ਸ਼ੋਰ ਕਰ ਦਾਂਗੇ ਤੁਹਾਨੂੰ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਚਾਹੇ, ਤੁਸੀਂ ਘਰੇ ਆਉਣਾ ਚਾਹੁੰਦੇ ਜੀ, ਤੇ ਉਸ ਕੰਮ ਵੱਲੋਂ ਕੋਈ ਜਿਹੜੀ ਦਿੱਕਤ ਨਾ ਕਿਸੇ ਨੂੰ ਫੇਸ ਕਰਨੀ ਪਵੇ।
ਸੰਧੂ ਸਾਹਿਬ, ਬਿਲਕੁਲ ਗਾਵਾਂ ਵਰਗੀ ਕਰਮਾਂ ਵਾਲੀ ਸੀਲ ਠੰਡੀ ਆ ਮੱਝ। ਲਓ ਜੀ, ਦੇਖੋ ਸੰਧੂ ਸਾਹਿਬ, ਉਹੋ ਜੀ ਨਹੀਂ ਕਿ ਕੋਈ ਗੱਲ, ਕਿਸੇ ਵੀ ਭਰਾ ਨੇ ਰੱਖਣ ਵਾਲੇ ਸ਼ੌਂਕ ਮੇਲੇ ਨਾਲ ਖੜਨੀ ਆ ਤਾਂ ਬਹੁਤ ਚੰਗੀ ਸੀਲ ਠੰਡੀ ਮੱਝ ਆ ਸੰਧੂ ਸਾਹਿਬ। ਲਓ ਦੇਖੋ, ਲਓ ਜੀ, ਇਸ ਤਰ੍ਹਾਂ ਆਪਾਂ ਬਹਿ ਕੇ ਸੰਧੂ ਸਾਹਿਬ ਤੇ ਲਓ, ਕੋਈ ਕਰਮਾਂ ਵਾਲੀ ਸੀਲ ਠੰਡੀ ਆ।
ਬਿਲਕੁਲ। ਲਓ ਦੋਸਤੋ, ਇਹ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ ਜਿਹੜੀ ਪੂਰੀ ਕਰਮਾਂ ਵਾਲੀ ਤਿਆਰੀ ਤੇ ਆ। ਸੋ ਦਿਨ ਦੋ ਚਾਰ ਇੱਕ ਦਿਨ ਫਿਰ ਆਪਾਂ ਤੁਹਾਨੂੰ ਕਨਫਰਮ ਕਰਾ ਦਿੰਦੇ ਵੀ 4 ਲੈ ਜੇ, 3 ਲੈ ਜੇ, ਦਿਨ ਇੰਨੇ ਕੁ ਲੈਂਦੀ ਆ। ਲੋਹੀ ਬਰੀਡ ਦੇ ਵਿੱਚ ਆ, ਲੋਹੀ ਨਸਲ ਦੇ ਵਿੱਚ। ਤੇ ਵੀਰ ਪਰਮਜੀਤ, ਇਹਦੀ ਫਿਰ ਮੰਗ ਕੀ ਕਰਦੇ ਆ?
ਸੰਧੂ ਸਾਹਿਬ, ਇਹਦੀ ਮੰਗ 1,05,000 ਰੁਪਈਆ ਤੇ 2000 ਇਹਦੀ ਛੋਟ, 1,03,000 ਦੀ ਮੱਝ ਆਪਾਂ ਦੇ ਦਾਂਗੇ।
1 ਲੱਖ 3 ਦੀ।
ਹਾਂਜੀ, ਹਾਂਜੀ।
ਲਓ ਦੋਸਤੋ, 1,03,000 ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਠੀਕ ਆ ਜੀ। ਸੋ ਜਿਹੜੇ ਵੀਰ ਕਾਫੀ ਤਿਆਰੀ ਵਾਲਾ ਪਸ਼ੂ ਲੱਭ ਰਹੇ ਆ, ਉਹਨਾਂ ਲਈ ਜਿਹੜੀ ਦੋਸਤੋ ਪਹਿਲ ਆ, ਠੀਕ ਆ ਜੀ।
ਹਾਂਜੀ।
ਉਹਨਾਂ ਲਈ ਬਿਲਕੁਲ ਪਰਫੈਕਟ ਆ। ਬਾਕੀ ਇੱਕ ਵਾਰ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਫੇਰ ਬਹੁਤ ਖੂਬਸੂਰਤ ਆ, ਚਾਰ ਚਫੇਰਿਓਂ ਜਿਹੜੇ ਬੰਨੇ ਮਰਜ਼ੀ ਦੇਖ ਲਓ।
ਫਿਰ ਇਸ ਸਾਈਡ ਤੋਂ ਸੰਧੂ ਸਾਹਿਬ ਭਰਾਵਾਂ ਨੂੰ ਦਿਖਾ ਦਿਓ। ਦੇਖੋ ਜੀ, ਇਸ ਸਾਈਡ ਤੋਂ ਸੰਧੂ ਸਾਹਿਬ ਸਾਰੇ ਬੰਨਿਆਂ ਤੋਂ ਵਿਰਲ ਇੱਕੋ ਜੀ।
ਲਓ ਵੀ ਦੋਸਤੋ, ਇਹ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਜਿਹੜੀ ਇਹ ਮੱਝ ਦਿਖਾਉਣੀ ਸੀਗੀ, ਠੀਕ ਹੈ ਜੀ। ਦੋ ਹੀ ਪਸ਼ੂ ਸੀ ਅੱਜ ਵੀਰ ਪਰਮਜੀਤ ਉਹਨਾਂ ਕੋਲ ਜਿਹੜੇ ਵਿਕਾਊ ਆ, ਬਾਕੀ ਦੋ ਪਸ਼ੂ ਜਿਹੜੇ ਉਹ ਸੇਲ ਹੋ ਚੁੱਕੇ ਆ। ਫਿਲਹਾਲ ਜਿਹੜੇ ਹੁਣ ਮੌਜੂਦ ਨੇ, ਅਵੇਲੇਬਲ ਨੇ ਦੋ, ਉਹ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਤੇ ਆ। ਅੱਛਾ ਵੀਰ ਪਰਮਜੀਤ, ਇੱਕ ਨੰਬਰ ਆਪਣੇ ਬੋਲ ਦਈਏ ਜੀ।
ਨੰਬਰ ਸੰਧੂ ਸਾਹਿਬ 88725 65930।
ਠੀਕ ਆ ਵੀਰ।
ਹਾਂਜੀ।
ਠੀਕ ਆ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਰਮਜੀਤ ਸਿੰਘ, ਪਿੰਡ ਪਨਗੋਟੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਰੱਤਾ ਕੁੱਦਾ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਤੇ ਦਦੇਹਰ ਸਾਹਿਬ, ਕੋਟ ਦਾਤਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੁਸੀਂ ਜਿਹੜੀ ਖਾਸ ਵਿਜ਼ਿਟ ਪਿੰਡ ਪਨਗੋਟੇ ਕਰਨੀ ਆ, ਨਦੌਰ ਪਿੰਡ ਇੱਕ ਪਾਸੇ ਆ, ਪੱਟੀ ਸ਼ਹਿਰ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ, ਬੱਠੇ ਭੈਣੀ ਪਿੰਡ ਥੋੜੀ ਦੂਰੀ ਤੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।